ਇਹ ਕਿਸੇ ਦੇ ਪਿਓ ਦੀ ਯੂਨੀਵਰਸਿਟੀ ਨਹੀਂ ਆ, ਇਹ ਪੰਜਾਬ ਦੀ ਯੂਨੀਵਰਸਿਟੀ ਆ। ਇਹ ਸਾਡੇ ਪਿਤਾ ਪੁਰਖੀ ਜ਼ਮੀਨ ਦੇ ਉੱਤੇ ਵਸੀ ਯੂਨੀਵਰਸਿਟੀ ਆ। ਤੇ ਜੇ ਕਿਸੇ ਦਾ ਭੁਲੇਖਾ ਆ ਕਿ ਯੂਨੀਵਰਸਿਟੀ ਖੋਹ ਲੈਣਗੇ ਤਾਂ ਭੁਲੇਖਾ ਕੱਢ ਦੇਣ। ਇਹ ਯੂਨੀਵਰਸਿਟੀ ਆਪਾਂ ਕਿਸੇ ਵੀ ਕੀਮਤ ਤੇ ਕੇਂਦਰ ਕੋਲ ਨਹੀਂ ਜਾਣ ਦੇਵਾਂਗੇ। ਇਦੋਂ ਵੱਧ ਗਵਾਉਣ ਲਈ ਸਾਡੇ ਕੋਲ ਕੱਖ ਨਹੀਂ ਹੈਗਾ। ਸਾਰਾ ਪੰਜਾਬ ਇਹਨਾਂ ਨੇ BBMB ਤੇ ਕਬਜ਼ਾ ਕਰਕੇ ਇਸ ਵਾਰ ਡੁੱਬਿਆ ਆ।
ਪੰਜਾਬ ਯੂਨੀਵਰਸਿਟੀ CHANDIGARH ਸਾਡੀ ਲੈਗੇਸੀ ਹੈ, ਵਿਰਾਸਤ ਹੈ ਸਾਡੀ। ਉਹਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਵੇਂ ਤੁਸੀਂ ਸਾਡੇ ਤੋਂ ਲੈ ਲਓਗੇ? ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ 'ਚ ਵੜਨ ਦੀ। ਸੋ ਅਸੀਂ ਉਸ ਮਾਮਲੇ 'ਚ ਅੱਜ ਹੀ ਮੈਂ ਵਕੀਲਾਂ ਦੇ ਪੈਨਲ ਨਾਲ ਗੱਲ ਕੀਤੀ ਹੈ। ਦੇਸ਼ ਦੇ ਵੱਡੇ ਵੱਡੇ ਉੱਘੇ ਜਿਹੜੇ ਸਪੈਸ਼ਲਿਸਟ ਵਕੀਲ ਨੇ, ਉਹਨਾਂ ਨੂੰ ਦਾ ਪੈਨਲ ਬਣਾ ਕੇ ਅਸੀਂ ਹਾਈ ਕੋਰਟ ਦੇ ਵਿੱਚ ਲੜਾਈ ਲੜਾਂਗੇ। ਸੋ ਅਸੀਂ ਇਹਨੂੰ ਪੰਜਾਬ ਦੇ ਹੱਕਾਂ ਤੇ ਡਾਕੇ ਨਹੀਂ ਮਾਰਨ ਦੇਵਾਂਗੇ। ਇਸ ਮਾਮਲੇ 'ਚ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਪਿਆ, ਉਹ ਵੀ ਲੈ ਕੇ ਆਵਾਂਗੇ। ਆਲ ਪਾਰਟੀ ਮੀਟਿੰਗ ਕਰਨੀ ਪਈ, ਉਹ ਵੀ ਕਰਾਂਗੇ।
ਦੇਖੋ, ਉਹਨਾਂ ਸਰਕਾਰਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ ਜਿਹੜਾ ਭਗਵੰਤ ਮਾਨ 2022 ਦੇ ਵਿੱਚ ਸਾਡੀ ਯੂਨੀਵਰਸਿਟੀ 2.5 ਕਰੋੜ ਪਿੱਛੇ ਸੈਂਟਰਲਾਈਜ਼ ਕਰਨ ਨੂੰ ਫਿਰਦਾ ਸੀਗਾ, ਜਿਹੜਾ ਤਿਆਰ ਹੋ ਗਿਆ ਸੀ, ਜਿਹਨੇ 1200 ਵਿਦਿਆਰਥੀਆਂ ਦੇ ਉੱਤੇ ਲਾਠੀਚਾਰਜ ਕਰਾਇਆ ਸੀਗਾ ਵੀ ਜਿਹੜੇ ਵਿਰੋਧ ਕਰ ਰਹੇ ਸੀਗੇ ਵੀ ਸੈਂਟਰਲਾਈਜੇਸ਼ਨ ਦਾ, ਕੇਂਦਰੀਕਰਨ ਦਾ। ਉਸ ਭਗਵੰਤ ਮਾਨ ਤੋਂ ਅਸੀਂ ਇਕੱਲੇ ਮਤਿਆਂ ਦੀ ਉਮੀਦ ਨਹੀਂ ਰੱਖਦੇ, ਤੁਹਾਡੇ ਮਤੇ ਕੁਝ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਹਿੱਕ ਡਾਹ ਕੇ ਤਿਆਰ ਹੈ ਸਾਡੇ ਨਾਲ ਖੜਨ ਨੂੰ ਤਾਂ ਇੱਥੇ ਆਵੇ। ਜੇ ਕੋਈ ਸਮਰਥਨ ਹੁੰਦਾ ਤਾਂ ਉਹ ਸੜਕਾਂ ਤੇ ਹੁੰਦਾ ਹੈ, ਇੱਥੇ ਆ ਕੇ ਸੜਕਾਂ ਤੇ ਨਿੱਤਰੋ, ਸਾਡੇ ਨਾਲ ਖੜੋ। ਨਹੀਂ ਤਾਂ ਅੱਜ ਭਗਵੰਤ ਮਾਨ ਸਰਕਾਰ ਵੀ RSS Bhajpa ਦੇ ਹੱਕ ਵਿੱਚ ਭੁਗਤ ਰਹੀ ਹੈ। ਜੇ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਹੁੰਦਾ ਹੈ ਤਾਂ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਬਰਾਬਰ ਜ਼ਿੰਮੇਵਾਰ ਹੋਊਗੀ।
ਕੇਜਰੀਵਾਲ ਜਦੋਂ ਤੇ ਦਿੱਲੀ 'ਚ ਗ੍ਰਿਫਤਾਰ ਹੁੰਦਾ, ਉਦੋਂ ਤੇ ਇਹ ਸਾਰੇ ਉੱਥੇ ਪਹੁੰਚ ਜਾਂਦੇ ਨੇ।
ਹੁੰਦਾ ਹੀ ਪਹੁੰਚ ਜਾਂਦੇ ਨੇ। ਕਿ ਅੱਜ ਇਹ ਕੋਈ ਮਸਲਾ ਨਹੀਂ ਹੈਗਾ ਤੁਹਾਡਾ ਕੇਜਰੀਵਾਲ ਗ੍ਰਿਫਤਾਰ ਹੋਣਾ ਵੱਡਾ ਮਸਲਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ 144 ਸਾਲ ਪੁਰਾਣੀ ਯੂਨੀਵਰਸਿਟੀ, ਸਾਡੇ ਵਿਰਾਸਤ, ਸਾਡੇ ਇਤਿਹਾਸ ਨਾਲ ਜੁੜੀ ਯੂਨੀਵਰਸਿਟੀ ਹੈ, ਇਹਦੇ ਨਾਲ ਤੁਹਾਨੂੰ ਕੋਈ ਸਰੋਕਾਰ ਨਹੀਂ ਹੈਗਾ। ਜੇ ਤੁਸੀਂ ਅੱਜ ਚਾਹੁੰਦੇ ਹੋ ਵੀ ਤੁਹਾਡੀ ਮਤਲਬ ਤੁਹਾਡੀ ਇੰਨੀ ਥੂ ਥੂ ਨਾ ਹੋਵੇ, ਆਪਣੀ ਸ਼ਕਲ ਦਿਖਾਉਣ ਜੋਗੇ ਨਾ ਰਹੋ, ਅੱਜ ਆ ਜਾਓ, ਨਹੀਂ ਤੇ ਲੋਕਾਂ ਨੇ ਤੁਹਾਡਾ ਹਿਸਾਬ ਕਰਨਾ। ਇੱਥੇ ਰੋਜ਼ ਬਹੁਤ ਲੀਡਰ ਆਉਂਦੇ ਨੇ, ਇੱਥੇ ਬਹੁਤ ਸਾਰੇ ਲੀਡਰ ਆਉਂਦੇ ਨੇ, ਬਹੁਤ ਸਾਰੇ ਲੀਡਰ ਬਹੁਤ ਸਾਰੀ ਸਟੇਟਮੈਂਟਬਾਜ਼ੀ ਕਰਕੇ ਜਾਂਦੇ ਨੇ, ਪਾਰਟੀਬਾਜ਼ੀ ਕਰਕੇ ਜਾਂਦੇ ਨੇ, ਇਹ ਆ ਗਿਆ, ਉਹ ਨਹੀਂ ਆਇਆ, ਉਹ ਨਹੀਂ ਆਇਆ, ਮੈਂ ਜਾਊਂਗਾ। ਸਾਨੂੰ ਇਹ ਨਹੀਂ ਚਾਹੀਦਾ। ਜੇ ਤੁਸੀਂ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ, ਕਿਰਪਾਲਤਾ ਨਾ ਕਰੋ ਇੱਥੇ ਆਉਣ ਦੀ। ਇੱਥੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਜੋ ਆਉਂਦਾ ਹੈ ਸਾਡੇ ਨਾਲ ਸਮਰਥਨ ਕਰੇ, ਸੰਘਰਸ਼ ਕਰੇ, ਸੰਘਰਸ਼ ਦੇ ਵਿੱਚ ਸਾਡਾ ਸਾਥ ਦੇ।
ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ
10 ਤਰੀਕ ਨੂੰ ਕਾਲ ਕਰ ਰਹੇ ਹਾਂ, ਇਹ ਦੱਸਣ ਵੀ 10 ਨੂੰ ਕਿਵੇਂ ਆਉਣਗੇ।
ਜੇ
7 ਤਰੀਕ ਨੂੰ ਅਸੀਂ ਦੁਪਹਿਰ 1 ਵਜੇ 7 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ। ਉਹਦੇ ਵਿੱਚ ਅਸੀਂ ਸੱਦਾ ਦਿੰਦੇ ਹਾਂ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਇਨਕਲਾਬੀ ਜਥੇਬੰਦੀਆਂ ਨੂੰ, ਜਿਹੜੇ ਵੀ ਇੱਥੇ ਯੂਨੀਅਨ ਨੇ, ਟੀਚਰ ਯੂਨੀਅਨ ਨੇ, ਕਿਸਾਨ ਯੂਨੀਅਨ ਨੇ, ਮਜ਼ਦੂਰ ਸੰਗਠਨ ਨੇ, ਜੋ ਵੀ ਲੋਕ ਅੱਜ ਜਮਹੂਰੀਅਤ ਪਸੰਦ ਨੇ, ਪੱਤਰਕਾਰ ਹੋਣ, ਕਾਰਕੁਨ ਹੋਣ, ਉਹ ਆਉਣ ਸਾਡੇ ਨਾਲ।
10 ਮਿੰਟਾਂ ਦਾ ਟਾਈਮ ਹੈ, ਅਸੀਂ ਬੰਦ ਕਰਾਂਗੇ। ਰਿਕੁਐਸਟ ਹੈ ਜੀ। ਫੇਰ ਮੈਂ ਕੋਈ ਆਏ ਨਾ ਕਹੇ ਜਾਂ ਸਰ ਕੋਈ ਆਏ ਨਾ ਕਹੇ, ਸਾਰੇ ਗੇਟਾਂ ਨੂੰ ਤਾਲਾ ਲੱਗੂਗਾ ਜੀ, ਸਾਰੇ ਗੇਟਾਂ ਨੂੰ। ਸੰਗੀ ਲਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੱਕ ਤੇ ਮੱਖੀ ਬਹਿਣ ਨਹੀਂ ਦੇਣੀ, ਸੰਗੀ ਵੀਸੀ ਬਹਿਣ ਨਹੀਂ ਦੇਣੀ, ਨੱਕ ਤੇ ਮੱਖੀ ਬਹਿਣ ਨਹੀਂ ਦੇਣੀ। ਸੰਗੀ ਵੀਸੀ
ਜਿਹੜੀ ਕੇਂਦਰ ਸਰਕਾਰ ਹੈ, ਇਹਨਾਂ ਨੇ ਸਾਥੋਂ ਪੰਜਾਬ ਯੂਨੀਵਰਸਿਟੀ ਖੋਹਣ ਦੀ ਇੱਕ ਐਡੀ ਕਰਤੂਤ ਕੀਤੀ ਹੈ ਵੀ ਸਾਡੀ 91 ਮੈਂਬਰੀ SENATE ਘਟਾ ਕੇ 31 ਮੈਂਬਰੀ ਕਰ ਦਿੱਤੀ ਹੈ। ਇਹਦੀਆਂ SENATE ਦੀਆਂ ਚੋਣਾਂ ਬਿਲਕੁਲ ਭੰਗ ਕਰ ਦਿੱਤੀਆਂ ਨੇ। ਇਹਦਾ ਮਤਲਬ ਪੰਜਾਬ ਦੀ ਨੁਮਾਇੰਦਗੀ, ਪੰਜਾਬ ਦੀ ਇਸ ਯੂਨੀਵਰਸਿਟੀ ਉੱਤੇ ਦਾਅਵੇਦਾਰੀ ਨੂੰ ਅੱਜ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਹੈ। ਇਹਦੇ ਕਰਕੇ ਅਸੀਂ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੂੰ ਇਹਦੇ ਵੱਲੋਂ ਇੱਥੇ ਪੰਜਾਬ ਯੂਨੀਵਰਸਿਟੀ 'ਚ ਇੱਕ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਵੋ।
ਦੋਸਤੋ, ਭਾਜਪਾ ਆਰਐਸਐਸ ਦੀ ਗੰਦੀ ਕਰਤੂਤ ਇੱਕ ਹੋਰ ਸਾਹਮਣੇ ਆਈ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜੀ ਮੰਗ ਨੂੰ ਲੈ ਕੇ ਇੱਥੇ ਸੰਘਰਸ਼ ਕਰ ਰਿਹਾ ਹੈਗਾ, ਮਤਲਬ ਪੰਜਾਬ ਦੇ ਵਿੱਚੋਂ ਤੇ ਲੋਕਾਂ ਦੇ ਵਿੱਚੋਂ ਜਿਸ ਤਰ੍ਹਾਂ ਦਾ ਉਹਨੂੰ ਹੁੰਗਾਰਾ ਮਿਲ ਰਿਹਾ ਤੇ ਇਹਨਾਂ ਦੇ ਸਿਰ ਜਿਹੜੀਆਂ ਜੁੱਤੀਆਂ ਲੋਕਾਂ ਵੱਲੋਂ ਮਾਰੀਆਂ ਜਾ ਰਹੀਆਂ ਨੇ, ਉਹਨਾਂ ਤੋਂ ਬਚਣ ਲਈ ਇੱਕ ਨਵਾਂ ਰੋਲ ਘਚੋਲਾ ਪਾਉਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਸੈਂਟਰ ਵੱਲੋਂ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ। ਅਸੀਂ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਕੋਈ ਨੋਟੀਫਿਕੇਸ਼ਨ ਰੱਦ ਨਹੀਂ ਕੀਤਾ ਗਿਆ। 28 ਅਕਤੂਬਰ ਤੋਂ ਬਾਅਦ 4 ਨਵੰਬਰ ਨੂੰ ਇੱਕ ਨਵਾਂ ਨੋਟੀਫਿਕੇਸ਼ਨ ਕੱਢਿਆ ਗਿਆ, ਜਿਹਦੇ ਵਿੱਚ ਫਰਕ ਇਹਨਾਂ ਨੇ ਸਿਰਫ ਇੰਨਾ ਪਾਇਆ ਹੈ ਕਿ ਪਹਿਲਾਂ ਚੀਜ਼ਾਂ ਉਸ ਦਿਨ ਤੋਂ ਲਾਗੂ ਹੋ ਰਹੀਆਂ ਸੀ ਜਿੱਦਣ ਇਹ ਨੋਟੀਫਿਕੇਸ਼ਨ ਨਿਕਲਿਆ ਸੀ, ਪਰ ਹੁਣ ਚੀਜ਼ਾਂ 4 ਨਵੰਬਰ ਨੂੰ ਜਿਹੜੀਆਂ ਨੋਟੀਫਿਕੇਸ਼ਨ ਆਈ ਹੈ, ਉਹਦੇ ਵਿੱਚ ਇਹ ਕਿਹਾ ਗਿਆ ਕਿ ਸੈਂਟਰ ਤਰੀਕ ਤੈਅ ਕਰੂਗਾ ਕਿ ਕਦਣ ਤੋਂ ਇਹ ਨੋਟੀਫਿਕੇਸ਼ਨ ਲਾਗੂ ਹੋਊਗਾ। ਮਤਲਬ ਹੁਣ ਵੀ ਜਿਹੜੀ SENATE ਹੈ ਉਹ 31 ਮੈਂਬਰੀ ਹੈ, ਉਹਦੇ ਵਿੱਚ ਜਿਹੜੀਆਂ ਗ੍ਰੈਜੂਏਟ ਕਨਸਟੀਚੁਐਂਸੀਜ਼ ਦਾ ਜਿਹੜਾ ਘਾਟਾ ਹੈਗਾ ਉਸੇ ਤਰ੍ਹਾਂ ਬਰਕਰਾਰ ਹੈ ਤੇ SENATE ਭੰਗ ਕਰਨ ਦੀ ਜਿਹੜੀ ਗੱਲ ਹੈ ਉਹ ਵੀ ਉਸੇ ਤਰ੍ਹਾਂ ਨਵੇਂ ਨੋਟੀਫਿਕੇਸ਼ਨ ਦੇ ਵਿੱਚ ਹੂਬਹੂ ਲਾਗੂ ਹੈ। ਤੇ ਇਹਦੇ ਵਿੱਚ ਇਹ ਜਿਹੜੀ ਸਿਆਸਤ ਇਹਨਾਂ ਦੀ ਝਲਕਦੀ ਹੈ, ਇਹਦੀ ABVP, RSS ਤੇ ਜਿਹੜਾ ਭਾਜਪਾ ਹੈ, ਇਹਨਾਂ ਦੀ ਤਿੱਕੜੀ ਦੀ ਜਿਹੜੀ ਮਾੜੀ ਨੀਤ ਹੈ ਉਹ ਬਹੁਤ ਨਿਕਲ ਕੇ ਸਾਹਮਣੇ ਆਈ ਹੈ। ਇੱਥੋਂ ਜਿਹੜਾ ਪ੍ਰਧਾਨ ਹੈ ਉਹਦੇ ਵੱਲੋਂ ਦਿੱਲੀ ਜਾ ਕੇ ਇਹ ਦਮਗੱਜੇ ਮਾਰੇ ਜਾ ਰਹੇ ਆ ਜੀ, ਵੇਖੋ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਮਤਲਬ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਕਿ ਪਹਿਲਾਂ ਤਾਂ ਮਤਲਬ ਇੱਕ ਨੋਟੀਫਿਕੇਸ਼ਨ ਕੱਢਦੇ ਨੇ ਤੇ ਜਿਹੜਾ ਵਿਦਿਆਰਥੀਆਂ ਦੀ ਮਿਹਨਤ ਦੇ ਨਾਲ ਇੱਥੇ ਸੰਘਰਸ਼ ਚੱਲ ਰਿਹਾ ਹੈਗਾ, ਜਿਹਨੂੰ ਪੰਜਾਬ ਭਰ ਦੇ ਵਿੱਚੋਂ ਹੁੰਗਾਰਾ ਮਿਲ ਰਿਹਾ ਹੈਗਾ, ਕਿਉਂ? ਕਿਉਂਕਿ ਉਹ ਇੱਥੋਂ ਦੇ ਲੋਕਾਂ ਲਈ ਤੇ ਪੰਜਾਬ ਦੇ 202 ਕਾਲਜਾਂ ਦੀ ਸਿੱਖਿਆ ਲਈ ਇੱਕ ਲੜਾਈ ਲੜ ਰਹੇ ਹੈ, ਉਹਨੂੰ ਢਾਹ ਲਾਉਣ ਦਾ ਇਹ ਕੰਮ ਕਰ ਰਹੇ ਆ ਇਹਨਾਂ ਗੰਦੇ ਭੁਲੇਖਿਆਂ ਦੇ ਰਾਹੀਂ। ਤਾਂ ਦੋਸਤੋ, ਇਹ ਵੀ ਇਹ ਗੱਲ ਸੁਣ ਲੈਣ ਕਿ ਅਸੀਂ ਵਿਦਿਆਰਥੀ ਇਹਨਾਂ ਦੀਆਂ ਚਾਲਾਂ ਤੋਂ ਚੰਗੀ ਤਰ੍ਹਾਂ ਵਾਕਿਫ ਹੈ। ਸਾਡਾ ਧਰਨਾ, ਸਾਡਾ ਸੰਘਰਸ਼ ਉਸੇ ਤੇਜ਼ੀ ਨਾਲ, ਉਸੇ ਜਜ਼ਬੇ ਦੇ ਨਾਲ ਬਰਕਰਾਰ ਹੈ ਤੇ ਸਾਡੀ ਜਿਹੜੀ ਕਾਲ ਹੈ, ਸੱਦਾ ਹੈ 10 ਤਰੀਕ ਦਾ, ਇਹ ਪੰਜਾਬ ਯੂਨੀਵਰਸਿਟੀ ਨੂੰ ਪੱਕੇ ਤੌਰ ਤੇ ਇੱਥੇ ਹੜਤਾਲ ਦਾ ਉਸੇ ਤਰ੍ਹਾਂ ਬਰਕਰਾਰ ਹੈ। ਤਾਂ ਅਸੀਂ ਸਮੂਹ ਵਿਦਿਆਰਥੀਆਂ ਨੂੰ, ਸਟੂਡੈਂਟਸ ਨੂੰ ਤੇ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨੂੰ ਇਸ ਵੀਡੀਓ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸੰਘਰਸ਼ ਹੈ ਉਹ ਉਸੇ ਤਰ੍ਹਾਂ ਚੱਲਦਾ ਆ ਰਿਹਾ ਤੇ 10 ਤਰੀਕ ਨੂੰ, 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਪਹੁੰਚ ਕੇ ਇੱਥੇ ਆਪਾਂ ਆਪਦਾ ਜਿਹੜਾ ਸੰਘਰਸ਼ ਹੈ, SENATE ਦੀ ਜਿਹੜੀ ਭੰਗ ਕਰਨ ਦਾ ਨੋਟੀਫਿਕੇਸ਼ਨ ਹੈ ਉਹ ਵੀ ਵਾਪਸ ਕਰਾਉਣਾ ਹੈ ਤੇ ਦੂਜੇ ਨੰਬਰ ਤੇ ਜਿਹੜਾ SENATE ਦਾ ਨਵਾਂ ਸ਼ਡਿਊਲ ਹੈ ਉਹ ਲਾਗੂ ਕਰਾਉਣਾ ਹੈ, ਰੀਇਨਸਟੇਟ 91 ਮੈਂਬਰੀ SENATE ਦਾ ਸਾਡਾ ਮਕਸਦ ਦੋ ਪੜਾਵਾਂ ਤੋਂ ਹੈ ਕਿ ਪਹਿਲਾਂ ਤਾਂ ਪੁਰਾਣਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹ ਸੈਂਟਰ ਦੀ ਸਰਕਾਰ ਵਾਪਸ ਲਵੇ। ਦੂਜੇ ਨੰਬਰ ਤੇ ਜਿਹੜੀਆਂ ਨਵੀਂ SENATE ਇਲੈਕਟ ਹੋਣੀ ਹੈ, ਉਹਦੀ ਜਿਹੜੀ ਡੇਟ ਅਨਾਉਂਸ ਕੀਤੀ ਜਾਵੇ। ਜਿਸ ਤੋਂ ਬਾਅਦ ਅਸੀਂ ਇਹ ਮੰਨਾਂਗੇ ਕਿ ਅਸੀਂ ਆਪਦਾ ਸੰਘਰਸ਼ ਜਿੱਤੇ ਹਾਂ ਤੇ ਸਾਡੀ ਮੰਗ ਪੂਰੀ ਹੋਈ ਹੈ। ਤਾਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਤੇ ਇਸ ਸੰਘਰਸ਼ ਨੂੰ ਕਾਮਯਾਬ ਬਣਾਓ।
ਸਰਕਾਰ ਨੇ ਇੱਕ ਕਿਸਮ ਦੀ ਪੇਡ ਨਿਊਜ਼ ਲਵਾਈ ਆ। ਸਾਰੇ ਚੈਨਲਾਂ ਨੇ ਸਾਰੇ ਦੇਸ਼ 'ਚ ਡੌਂਡੀ ਪਿੱਟਤੀ ਕਿ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ ਤੇ ਨੌਜਵਾਨਾਂ ਦੀ, ਵਿਦਿਆਰਥੀਆਂ ਦੀ ਵੱਡੀ ਜਿੱਤ ਹੋਈ ਆ। ਕਈ ਚੈਨਲਾਂ ਨੇ ਇੱਥੋਂ ਤੱਕ ਬੇਸ਼ਰਮੀ ਨਾਲ ਖਬਰ ਚਲਾਤੀ ਕਿ ਗੁਰਪੁਰਬ ਦੇ ਉੱਤੇ ਤੋਹਫਾ ਦਿੱਤਾ ਗਿਆ। ਤੇ ਸਰਕਾਰ ਦੀ ਇਸੇ ਆਰਐਸਐਸ ਦੀ ਜਿਹੜੀ ABVP ਆ, ਉਹਦਾ ਚੁਣਿਆ ਹੋਇਆ ਪ੍ਰਧਾਨ ਬੇਸ਼ਰਮੀ ਦੇ ਨਾਲ ਕਲੇਮ ਕਰ ਰਿਹਾ ਕਿ ਨੋਟੀਫਿਕੇਸ਼ਨ ਅਸੀਂ ਵਾਪਸ ਕਰਵਾਇਆ। ਪਰ ਜਿਹੜਾ ਦੂਜਾ ਨੋਟੀਫਿਕੇਸ਼ਨ ਆਇਆ ਆ, ਉਹ ਕੀ ਆ? ਉਹਦੇ 'ਚ ਇਹ ਆ ਕਿ ਜਿਹੜੀਆਂ ਸੋਧਾਂ ਨਵੀਆਂ ਜਿਹੜੀਆਂ ਪ੍ਰਪੋਜ਼ ਕੀਤੀਆਂ ਗਈਆਂ, ਉਹਨੂੰ ਲਾਗੂ ਕਰਨ ਦੀ ਜਿਹੜੀ ਤਰੀਕ ਆ, ਉਹ ਸਰਕਾਰ ਦੱਸੂਗੀ। ਸੋਧਾਂ ਵੀ ਉਹ ਰਹਿਣਗੀਆਂ, ਨੋਟੀਫਿਕੇਸ਼ਨ ਵੀ ਉਹ ਰਹੂਗਾ, ਪਰ ਉਹਨੂੰ ਲਾਗੂ ਕਰਨ ਦੀ ਤਰੀਕ ਆ ਜਿਹੜੀ, ਉਹ ਅੱਗੇ ਪਾ ਦਿੱਤੀ ਗਈ ਆ, ਤਾਂ ਜੋ ਜਿਹੜਾ 10 ਤਰੀਕ ਦੇ ਵਾਸਤੇ ਇੱਕ ਮੋਮੈਂਟਮ ਬਣ ਰਿਹਾ ਸੀ, ਸਾਰੀਆਂ ਵਿਦਿਆਰਥੀ ਜਥੇਬੰਦੀਆਂ ਮਿਹਨਤ ਦੇ ਨਾਲ ਪੰਜਾਬ ਦੇ ਵਿੱਚ ਕੈਂਪਸ ਦੇ ਵਿੱਚ ਕੋਸ਼ਿਸ਼ ਕਰ ਰਹੀਆਂ ਸੀ ਇੱਕ ਇਕੱਠ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਲੋਕਾਂ 'ਚ ਇੱਕ ਡਿਸੈਂਟ ਸੀ, ਉਹਦੀ ਹਵਾ ਕੱਢਣ ਵਾਸਤੇ, ਲੋਕਾਂ ਨੂੰ ਕਨਫਿਊਜ਼ ਕਰਨ ਵਾਸਤੇ ਸਰਕਾਰ ਨੇ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਆ। ਤੇ ਜਿਹੜਾ ਨੋਟੀਫਿਕੇਸ਼ਨ ਆ, ਇਹ ਸਾਡੀ ਜੁੱਤੀ ਦੀ ਨੋਕ ਤੇ ਆ, ਆਪਾਂ ਇਹਨੂੰ ਪਾੜਦੇ ਆ। ਤੇ ਯੂਨੀਵਰਸਿਟੀ ਜਿਹੜੀ ਆ, ਇਹ ਕਿਸੇ ਦੇ ਪਿਓ ਦੀ ਯੂਨੀਵਰਸਿਟੀ ਨਹੀਂ ਆ, ਇਹ ਪੰਜਾਬ ਦੀ ਯੂਨੀਵਰਸਿਟੀ ਆ। ਅੱਜ ਵੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਤਿੰਨ ਖੂਹ ਧਨਾਸ ਦੀ ਧਰਤੀ ਤੇ ਜਿਹੜੇ ਗਿੜਦੇ ਸੀ, ਇੱਥੇ ਹੈਗੇ ਨੇ। ਇਹ ਸਾਡੇ ਪਿਤਾ ਪੁਰਖੀ ਜ਼ਮੀਨ ਦੇ ਉੱਤੇ ਵਸੀ ਯੂਨੀਵਰਸਿਟੀ ਆ। ਤੇ ਜੇ ਕਿਸੇ ਦਾ ਭੁਲੇਖਾ ਆ ਕਿ ਯੂਨੀਵਰਸਿਟੀ ਖੋਹ ਲੈਣਗੇ, ਤਾਂ ਭੁਲੇਖਾ ਕੱਢ ਦੇਣ। ਪੰਜਾਬ ਨੂੰ ਜਿੰਨਾ ਇਹਨਾਂ ਨੇ ਕਬਰਾਂ 'ਚ ਧੱਕਣਾ ਸੀ ਧੱਕ ਲਿਆ, ਏਦੂੰ ਵੱਧ ਸਾਡੇ ਕੋਲ ਗਵਾਉਣ ਨੂੰ ਕੱਖ ਨਹੀਂ ਹੈਗਾ। ਇਹ ਯੂਨੀਵਰਸਿਟੀ ਆਪਾਂ ਕਿਸੇ ਵੀ ਕੀਮਤ ਤੇ ਕੇਂਦਰ ਕੋਲ ਨਹੀਂ ਜਾਣ ਦੇਵਾਂਗੇ। ਤੇ ਮੈਂ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਸਾਰੇ ਪ੍ਰੋਫੈਸਰਾਂ ਨੂੰ ਵੰਗਾਰ ਪਾਉਣਾ ਆ। ਤੁਸੀਂ ਆਪਣੇ ਟੱਬਰ ਯੂਨੀਵਰਸਿਟੀ ਦੇ ਸਿਰ ਤੋਂ ਪਾਲੇ ਆ, ਤੁਸੀਂ ਆਪਦੇ ਟੱਬਰ ਇਸ ਸੰਸਥਾ ਦੇ ਸਿਰ ਤੋਂ ਪਾਲੇ, ਤਿੰਨ ਤਿੰਨ ਦਹਾਕੇ ਹੋ ਗਏ, ਮਹਿਲ ਨੁਮਾ ਕੋਠੀਆਂ 'ਚ ਰਹਿੰਦੇ ਜੇ। ਤੁਹਾਨੂੰ ਕਿਹੜੀ ਗੱਲ ਦਾ ਖਦਸ਼ਾ ਆ ਕਿ ਤੁਸੀਂ ਨਿਕਲ ਕੇ ਬਾਹਰ ਨਹੀਂ ਆਉਂਦੇ? ਮੈਂ ਵੰਗਾਰ ਪਾਉਣਾ ਆ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ, ਪੰਜਾਬ ਸਰਕਾਰ ਨੂੰ ਕਿ ਉਹਨੇ ਹੁਣ ਤੱਕ ਐਮਰਜੈਂਸੀ ਸੈਸ਼ਨ ਸੱਦ ਕੇ ਇਸ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਅਨਾਉਂਸ ਕਰਨ ਦਾ ਮਤਾ ਕਿਉਂ ਨਹੀਂ ਲਿਆਂਦਾ? ਮੈਂ ਪੰਜਾਬ ਦੀਆਂ ਸਾਰੀਆਂ ਸੁਹਿਰਦ ਧਿਰਾਂ ਨੂੰ ਅਪੀਲ ਕਰਦਾ ਆ ਕਿ 10 ਤਰੀਕ ਵਾਲੀ ਜਿਹੜੀ ਕਾਲ ਆ, ਉਹ ਬਰਕਰਾਰ ਰਹੂਗੀ। 10 ਤਰੀਕ ਨੂੰ ਯੂਨੀਵਰਸਿਟੀ ਬੰਦ ਕੀਤੀ ਜਾਊਗੀ ਤੇ ਉਦੋਂ ਬਾਅਦ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਊਗਾ। ਜੇ ਇਹਨਾਂ ਨੂੰ ਲੱਗਦਾ ਆ ਕਿ ਜਿਹੜੇ ਮਨੂ ਸਮ੍ਰਿਤੀ ਤੇ ਚੱਲ ਕੇ ਜਿਹੜੇ ਚਾਣਕਿਆ ਨੀਤੀ ਤੇ ਚੱਲ ਕੇ ਸਾਮ ਦਾਮ ਦੰਡ ਭੇਦ ਵਰਤ ਕੇ ਇਸ ਮੋਰਚੇ ਨੂੰ ਖੰਡਾ ਲੈਣਗੇ। ਇਹਨਾਂ ਨੇ ਕਿਸਾਨ ਅੰਦੋਲਨ ਵੇਲੇ ਵੀ ਕਿਹਾ ਸੀ ਕਿ ਪਹਿਲੀ ਮੀਟਿੰਗ 'ਚ ਮਸਲਾ ਹੱਲ ਹੋ ਜਾਣਾ, ਦੂਜੀ ਮੀਟਿੰਗ 'ਚ ਮਸਲਾ ਹੱਲ ਹੋ ਜਾਣਾ। ਮੀਟਿੰਗਾਂ ਦੇ ਦੌਰ ਸਾਰੇ ਖਤਮ ਹੋਏ ਸੀ। ਤਾਂ ਅਸੀਂ ਇਹਨਾਂ ਨੂੰ ਦੱਸ ਦਈਏ ਕਿ ਇੱਥੇ ਸਾਨੂੰ ਕਨਫਿਊਜ਼ ਨਹੀਂ ਕਰ ਸਕਦੇ ਤੇ ਯੂਨੀਵਰਸਿਟੀ ਦੇ ਸਾਰੇ ਵਿਦਿਆਰਥੀਆਂ ਨੂੰ ਅਪੀਲ ਕਰਦੇ ਆ ਕਿ ਪੜ੍ਹੇ ਲਿਖੇ ਹੋਣ ਦੇ ਨਾਤੇ ਆਪਾਂ ਇਹਨਾਂ ਦੀ ਸ਼ਬਦਾਵਲੀ ਨੂੰ ਸਮਝੀਏ। ਇਹ ਸ਼ਬਦਾਂ ਦੇ ਗੇੜ 'ਚ ਸਾਨੂੰ ਫਸਾਉਣਾ ਚਾਹੁੰਦੇ, ਆਪਾਂ ਨਾ ਫਸੀਏ ਤੇ 10 ਤਰੀਕ ਵਾਲੀ ਕਾਲ ਬਰਕਰਾਰ ਰਹੂਗੀ ਤੇ ਯੂਨੀਵਰਸਿਟੀ ਆਪਾਂ ਕਿਸੇ ਵੀ ਕੀਮਤ ਤੇ ਇਦੋਂ ਵੱਧ ਗਵਾਉਣ ਲਈ ਸਾਡੇ ਕੋਲ ਕੱਖ ਨਹੀਂ ਹੈਗਾ। ਸਾਰਾ ਪੰਜਾਬ ਇਹਨਾਂ ਨੇ BBMB ਤੇ ਕਬਜ਼ਾ ਕਰਕੇ ਇਸ ਵਾਰ ਡੋਬਿਆ ਆ। ਸਾਰੇ ਪੰਜਾਬ ਨੇ ਸਫਰ ਕੀਤਾ ਆ। ਅੱਜ ਇਹ ਸਾਡੀ ਸਿੱਖਿਆ ਨੀਤੀ ਤੇ ਆ ਗਏ, ਅੱਜ ਸਾਡੀ ਸਿੱਖਿਆ ਤੇ ਆ ਗਏ, ਸਾਡੀ ਯੂਨੀਵਰਸਿਟੀ ਤੇ ਆ ਗਏ। ਇਹਨਾਂ ਨੇ ਜਿਹੜੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ, ਸਾਰੇ ਹੀ ਜਿਹੜੀ ਸਮੱਸਿਆ ਦੀ ਜੜ ਆ ਇਹ ਉੱਥੇ ਪਈ ਆ। ਆਪਾਂ ਇੱਕ ਰਾਜ ਭਾਗ ਹੰਢਾਉਂਦੇ ਗੁਲਾਮੀ 'ਚ ਗਏ ਆ। ਆਪਾਂ ਇਹਨਾਂ ਨੂੰ ਯਾਦ ਕਰਾਉਣ ਦੇ ਵਾਸਤੇ ਆਪਣਾ ਸਾਰਾ ਕੁਝ ਗਵਾ ਲਿਆ, ਅਸੀਂ ਆਪਣਾ ਲਾਹੌਰ ਵੀ ਗਵਾ ਲਿਆ ਤੇ ਇਹਨਾਂ ਨੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਕੇ ਸਾਨੂੰ ਰਾਜਧਾਨੀ ਵੀ ਨਹੀਂ ਦਿੱਤੀ। ਪਿਛਲੇ 75 ਸਾਲਾਂ ਤੋਂ ਬਿਨਾਂ ਰਾਜਧਾਨੀ ਤੋਂ ਅਸੀਂ ਇਸ ਰਾਜਧਾਨੀ ਚ ਆਈਏ, ਇੱਥੇ ਪੁਲਿਸ ਡੇਲੇ ਕੱਢਦੀ ਆ। ਇਸ ਰਾਜਧਾਨੀ ਚ ਆਈਏ, ਅਸੀਂ ਆਪਣਾ ਅਸਲਾ ਘਰ ਛੱਡ ਕੇ ਆਈਏ। ਇਸ ਰਾਜਧਾਨੀ 'ਚ, ਉਹ ਸਾਡੀ ਰਾਜਧਾਨੀ ਕਾਹਦੀ ਆ ਜਿੱਥੇ ਹਰ ਕੰਮ ਦੇ ਵਾਸਤੇ ਸਾਨੂੰ ਪਰਮਿਸ਼ਨ ਲੈਣੀ ਪੈ ਰਹੀ ਆ? ਤਾਂ ਇਹ ਗੱਲ ਸਾਡੀ ਰਾਜਧਾਨੀ ਦੀ ਆ। ਇਹ ਜੰਗ ਜਿਹੜੀ ਯੂਨੀਵਰਸਿਟੀ ਤੋਂ ਅੱਗੇ ਵੱਧ ਕੇ ਇਹ ਰਾਜਧਾਨੀ ਤੱਕ ਜਾਊਗੀ ਤੇ ਸਰਕਾਰ ਨੂੰ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆ ਕਿ ਇਹਨਾਂ ਦੀਆਂ ਸਾਰੀਆਂ ਤਰਤੀਬਾਂ ਫੇਲ ਹੋਣਗੀਆਂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਉਸੇ ਤੀਬਰਤਾ ਨਾਲ ਚੱਲੇਗਾ। ਅਸੀਂ ਪੰਜਾਬ ਚੋਂ ਲਾਮਬੰਦੀ ਕਰਕੇ ਇਹਨਾਂ ਦੀਆਂ ਨਾਸਾਂ 'ਚ ਦਮ ਕਰ ਦਾਂਗੇ। ਇਹਨਾਂ ਨੂੰ ਜਿੰਨਾ ਹੱਥਾਂ ਦੇ ਨਾਲ ਕਾਨੂੰਨ ਲਿਆਂਦੇ ਆ, ਉਹਨਾਂ ਨਾਲ ਵਾਪਸ ਲੈਣੇ ਪੈਣਗੇ। ਹੈ ਜਿਹਦੇ ਕੋਲ 90 ਤੋਂ ਪਲੱਸ ਐਮਐਲਏ ਪਹਿਲਾਂ ਹੈਗੇ ਆ, ਜੇ ਉਹਦਾ ਸਾਰਾ ਲੁੰਗ ਲਾਣਾ ਦਿੱਲੀ ਤੋਂ ਲੈ ਕੇ ਗੁਜਰਾਤ ਤੋਂ ਲੈ ਕੇ ਸਾਰੇ ਪੰਜਾਬ ਚੋਂ ਤਰਨ ਤਾਰਨ ਬੈਠਾ ਆ, ਕੀ ਉਹਨਾਂ ਨੂੰ ਤਰਨ ਤਾਰਨ ਦੀ ਇੱਕ ਸੀਟ ਪਿਆਰੀ ਹੈ ਜਿਹੜੀ ਸਿਰਫ 1.5 ਸਾਲ ਦੇ ਵਾਸਤੇ ਆ? ਕੀ ਉਹਨਾਂ ਨੂੰ ਦਿਖ ਨਹੀਂ ਰਿਹਾ ਕਿ ਐਡਾ ਪ੍ਰੈਸਟੀਜੀਅਸ ਇੰਸਟੀਚਿਊਟ ਜਿਹੜਾ 600 ਏਕੜ ਦੇ ਵਿੱਚ ਚੰਡੀਗੜ੍ਹ ਦੇ ਬੇਸ਼ਕੀਮਤੀ 1.5 ਸੈਕਟਰ ਦੇ ਵਿੱਚ ਫੈਲਿਆ ਆ, ਜਿਹਦਾ ਇੱਕ ਐਡਾ ਵੱਡਾ ਅਕੈਡਮਿਕਸ ਦਾ ਇਤਿਹਾਸ ਆ, ਜਿੱਥੋਂ ਐਡੀਆਂ ਵੱਡੀਆਂ ਮਹਾਨ ਹਸਤੀਆਂ ਨਿਕਲੀਆਂ ਆ, ਤੇ ਜਿਹੜਾ ਚੰਡੀਗੜ੍ਹ ਤੇ ਪੰਜਾਬ ਦੇ ਦਾਅਵੇ ਦਾ ਆਖਰੀ ਕਿਲ੍ਹਾ ਆ, ਉਹਨੂੰ ਬਚਾਉਣਾ ਜ਼ਰੂਰੀ ਹੈ ਕਿ ਜਾਂ ਸਿਰਫ ਇੱਕ ਸੀਟ ਬਚਾਉਣੀ ਜ਼ਰੂਰੀ ਆ? ਇਹ ਪ੍ਰਾਇਓਰਟੀਜ਼ ਮੈਟਰ ਕਰਦੀਆਂ ਨੇ। ਤਾਂ ਜਿਹੜੀ ਕੇਜਰੀਵਾਲ ਦੀ ਸਰਕਾਰ ਆ ਜਾਂ ਆਮ ਆਦਮੀ ਪਾਰਟੀ ਆ, ਉਹ ਬਿਲਕੁਲ ਕੇਂਦਰੀਕਰਨ ਦੇ ਨਾਲ ਚੁੱਪੀ ਦੇ ਵਿੱਚ ਸਹਿਮਤੀ ਪ੍ਰਗਟਾ ਰਹੀ ਆ। ਜੋ ਆਰਐਸਐਸ ਦੀਆਂ ਨੀਤੀਆਂ ਨੇ, ਜੋ ਕੇਂਦਰੀਕਰਨ ਦੀਆਂ ਨੀਤੀਆਂ ਨੇ, ਉਹਦੇ ਤੋਂ ਰਤਾ ਵੀ ਬਾਹਰ ਨਹੀਂ ਆ। ਤਾਂ ਜੇ ਇਹਦਾ ਕੇਂਦਰੀਕਰਨ ਹੁੰਦਾ ਆ, ਤਾਂ ਕੇਂਦਰੀਕਰਨ ਕਰਨ ਵਾਲੇ ਤੇ ਕੇਂਦਰੀਕਰਨ ਹੋਣ ਦੇਣ ਵਾਲੇ ਦੋਵੇਂ ਬਰਾਬਰ ਦੇ ਜ਼ਿੰਮੇਵਾਰ ਹੋਣਗੇ। ਅਸੀਂ ਪੰਜਾਬ ਸਰਕਾਰ ਨੂੰ ਇਹਦੇ 'ਚ ਬਰਾਬਰ ਦੇ ਦੋਸ਼ੀ ਮੰਨਦੇ ਆ, ਜੇ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਐਮਰਜੈਂਸੀ ਸੈਸ਼ਨ ਬੁਲਾ ਕੇ ਇਸ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਨਹੀਂ ਐਲਾਨਿਆ ਜਾਂਦਾ।